ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number one Rosai, ਤੇ ਅੱਜ ਆਪਾਂ ਬਣਾਵਾਂਗੇ ਦੇਸੀ ਗਵਾਰੇ ਦੀ ਫਲੀ ਦੀ ਸਬਜ਼ੀ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰ ਦਿਆਂਗੇ। ਤੇ ਇਹ ਆਪਾਂ ਇੱਥੇ ਗਵਾਰੇ ਦੀਆਂ ਫਲੀਆਂ ਲੈਤੀਆਂ ਨੇਗੀਆਂ, ਇਹਨਾਂ ਨੂੰ ਆਪਾਂ ਡੁੰਗ ਕੇ ਧੋ ਲਵਾਂਗੇ। ਧੋ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਬਰੀਕ ਬਰੀਕ ਕਟਿੰਗ ਕਰ ਲਵਾਂਗੇ ਤੇ ਨਾਲ ਹੀ ਇਹਦੇ ਆਪਾਂ ਦੋ ਤਿੰਨ ਜਿਹੜੇ ਪਿਆਜ਼ ਕਟਿੰਗ ਕਰ ਲਵਾਂਗੇ। ਤੇ ਜਿਹੜੀ ਇਹ ਸਬਜ਼ੀ ਹੈ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਹੀ ਘੱਟ ਮਸਾਲਿਆਂ ਨਾਲ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਗਰਮੀ ਚੱਲ ਰਹੀ ਹੈਗੀ ਤੇ ਗਰਮੀ ਕਾਫੀ ਜ਼ਿਆਦਾ ਹੈਗੀ। ਤੇ ਇੱਧਰ ਆਪਾਂ ਜਿਹੜੀਆਂ ਫਲੀਆਂ ਨੇਗੀਆਂ ਧੋ ਕੇ ਇਹਨਾਂ ਨੂੰ ਕੱਟ ਲਿਆ ਗਾ ਤੇ ਨਾਲ ਹੀ ਆਪਾਂ ਦੋ ਤਿੰਨ ਪਿਆਜ਼ ਕਟਿੰਗ ਕਰ ਲਏ। ਤੇ ਹੁਣ ਆਪਾਂ ਲਵਾਂਗੇ ਇੱਕ ਫਰਾਈ ਪੈਨ। ਫਰਾਈ ਪੈਨ ਦੇ ਵਿੱਚ ਆਪਾਂ ਪਾ ਲਵਾਂਗੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ। ਤੇਲ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਜੀਰਾ। ਜੀਰੇ ਨੂੰ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜਿਹੜੀਆਂ ਆਪਾਂ ਧੋ ਕੇ ਰੱਖੀਆਂ ਨੇਗੀਆਂ ਮਿਰਚਾਂ, ਸੌਰੀ, ਗਵਾਰੇ ਦੀਆਂ ਫਲੀਆਂ ਤੇ ਪਿਆਜ਼। ਤੇ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ ਜਦੋਂ ਤੱਕ ਜਿਹੜਾ ਫਲੀਆਂ ਤੇ ਪਿਆਜ਼ ਦੇ ਵਿੱਚ ਜਿਹੜਾ ਵੀ ਥੋੜ੍ਹਾ ਬਹੁਤਾ ਪਾਣੀ ਹੈਗਾ ਉਹ ਸੁੱਕ ਜੂਗਾ ਤੇ ਨਾਲੇ ਜਿਹੜੀਆਂ ਇਹ ਫਲੀਆਂ ਨੇਗੀਆਂ ਨਰਮ ਹੋ ਜਾਣਗੀਆਂ। ਤੇ ਇਹਨਾਂ ਨੂੰ ਆਪਾਂ ਭੁੰਨਦੇ ਹਾਂ, ਇਹ ਪੰਜ ਸੱਤ ਮਿੰਟਾਂ ਦੇ ਵਿੱਚ ਜਿਹੜਾ ਪਾਣੀ ਹੈਗਾ ਸੁੱਕ ਜੂਗਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਸੁੱਕੇ ਮਸਾਲੇ। ਤੇ ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਬਿਲਕੁਲ ਸੈਂਪੀ ਸਿੰਪਲ ਤੇ ਦੇਸੀ ਤਰੀਕੇ ਨਾਲ ਜਿਹੜੀ ਵੀ ਆਪਾਂ ਸਬਜ਼ੀ ਬਣਾ ਕੇ ਤਿਆਰ ਕਰਦੇ ਹਾਂ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਆਂਗੇ। ਤੇ ਇੱਧਰ ਆਪਣਾ ਜਿਹੜਾ ਫਲੀਆਂ ਦੇ ਵਿੱਚ ਪਾਣੀ ਸੀਗਾ ਉਹ ਸੁੱਕ ਗਿਆ ਗਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਜਿਹੜਾ ਮਸਾਲੇ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਸਵਾਦ ਅਨੁਸਾਰ ਨੂਣ ਪਾਤਾ ਇਹਦੇ ਵਿੱਚ ਤੇ ਇੱਕ ਚਮਚਾ ਹਲਦੀ ਪਾਊਡਰ, ਸਵਾਦ ਅਨੁਸਾਰ ਲਾਲ ਮਿਰਚ ਪਾਊਡਰ, ਇੱਕ ਛੋਟਾ ਚਮਚ ਧਨੀਆ ਪਾਊਡਰ ਤੇ ਅੱਧਾ ਚਮਚਾ ਗਰਮ ਮਸਾਲਾ। ਸਾਰੇ ਮਸਾਲੇ ਮੈਂ ਇੱਕ ਵਾਰ ਦੇ ਵਿੱਚ ਹੀ ਪਾਤੀ ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਇਹਨਾਂ ਨੂੰ ਆਪਾਂ ਸਲੋ ਫਲੇਮ ਕਰਕੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਚੰਗੀ ਤਰ੍ਹਾਂ ਭੁੰਨ ਲਵਾਂਗੇ ਫਲੀਆਂ ਦੇ ਨਾਲ ਦੋ ਤਿੰਨ ਮਿੰਟ। ਦੋ ਤਿੰਨ ਮਿੰਟਾਂ ਦੇ ਵਿੱਚ ਜਿਹੜੇ ਮਸਾਲੇ ਆ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ ਫਲੀਆਂ ਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਇੱਕ ਚੀਜ਼ ਹੋਰ ਐਡ ਕਰਾਂਗੇ ਇਹਦੇ ਵਿੱਚ, ਜਿਹਦੇ ਨਾਲ ਕਿ ਆਪਣੀ ਸਬਜ਼ੀ ਹੈਗੀ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇ ਆਪਾਂ ਨੇ ਲੈ ਲੈਣੀ ਹੈ ਫਰੈਸ਼ ਦਹੀਂ। ਦਹੀਂ ਨੂੰ ਫੈਂਟ ਲੈਣਾ। ਅੱਧੀ ਕੌਲੀ ਦੇ ਕਰੀਬ ਜਿਹੜਾ ਮੈਂ ਇਹ ਦਹੀਂ ਇਹਦੇ ਵਿੱਚ ਐਡ ਕਰਤਾ ਗਾ। ਇਹ ਲਗਭਗ ਅੱਧਾ ਕਿਲੋ ਜਿਹੜੀਆਂ ਸੀਗੀਆਂ ਆਪਣੀਆਂ ਫਲੀਆਂ ਸੀਗੀਆਂ ਤੇ ਇਹਦੇ ਵਿੱਚ ਮੈਂ ਸੌ ਦੋ ਸੌ ਗ੍ਰਾਮ ਦੇ ਕਰੀਬ ਜਿਹੜੇ ਪਿਆਜ਼ ਐਡ ਕੀਤੇ ਸੀਗੇ ਤੇ ਕੁਛ ਛਿਲਕਾ ਵਗੈਰਾ ਨਿਕਲ ਗਿਆ, ਮਤਲਬ ਕਿ ਡੇਢ ਸੌ ਗ੍ਰਾਮ ਜਿਹੜਾ ਪਿਆਜ਼ ਰਹਿ ਗਿਆ ਸੀਗਾ। ਤੇ ਇਹਨਾਂ ਨੂੰ ਆਪਾਂ ਦਹੀਂ ਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਉਸ ਤੋਂ ਬਾਅਦ ਆਪਾਂ ਗੈਸ ਨੂੰ ਸਲੋ ਕਰਕੇ ਤੇ ਆਪਾਂ ਸਬਜ਼ੀ ਨੂੰ ਢੱਕ ਕੇ ਪੱਕਣ ਵਾਸਤੇ ਰੱਖ ਦੇਵਾਂਗੇ। ਪੰਜ ਚਾਰ ਮਿੰਟਾਂ ਬਾਅਦ ਆਪਾਂ ਦੇਖਿਆ ਹਲਕਾ ਹਲਕਾ ਪਾਣੀ ਆਪਾਂ ਨੂੰ ਜਿਹੜਾ ਮਤਲਬ ਕਿ ਦਹੀਂ ਹੈ ਉਹ ਦਿਖ ਰਿਹਾ, ਦਹੀਂ ਦਾ ਤੇ ਉਸ ਤੋਂ ਬਾਅਦ ਆਪਾਂ ਚੈੱਕ ਕਰਾਂਗੇ ਦੋ ਚਾਰ ਮਿੰਟਾਂ ਬਾਅਦ। ਤੁਸੀਂ ਦੇਖ ਸਕਦੇ ਹੋ ਬਿਲਕੁਲ ਜਿਹੜਾ ਇਹ ਦਹੀਂ ਸੁੱਕ ਗਿਆ ਹੈਗਾ ਤੇ ਉਸ ਤੋਂ ਬਾਅਦ ਜਿਹੜਾ ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਗਈ ਹੈ। ਇਹਨੂੰ ਤੁਸੀਂ ਰੋਟੀ ਨਾਲ, ਪਰਾਂਠੇ ਨਾਲ, ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋਗੇ। ਤੇ ਬਹੁਤ ਹੀ ਸਿੰਪਲ ਤਰੀਕੇ ਨਾਲ ਆਪਾਂ ਜਿਹੜੀ ਇਹ ਸਬਜ਼ੀ ਬਣਾ ਕੇ ਤਿਆਰ ਕੀਤੀ ਹੈ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਆਪਣੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਆ ਨਵੀਂ ਵੀਡੀਓ ਲੈ ਕੇ।